ਅਮਰਸਰ ਚ ਪੀਪੀਐਡੀ ਲੜਾਈ ਤੋਂ ਬਾਅਦ ਚਲਦੀ ਗੋਲੀ ਦੋ ਨੌਜਵਾਨ ਹੋਏ ਜ਼ਖਮੀ ਜ਼ਖਮੀ ਹੋਏ ਨੌਜਵਾਨਾਂ ਨੂੰ ਅਮਰਸਰ ਹਸਪਤਾਲ ਕਰਵਾਇਆ ਦਾਖਲ ਤਸਵੀਰਾਂ ਅਮਰਸਰ ਪ੍ਰੇਮਨਗਰ ਦੀਆਂ ਹਨ ਜਿੱਥੇ ਔਰਤਾਂ ਦੇ ਮਾਮੂਲੀ ਝਗੜੇ ਤੋਂ ਬਾਅਦ ਇੱਕ ਨੌਜਵਾਨ ਵੱਲੋਂ ਗੋਲੀ ਚਲਾ ਦਿੱਤੀ ਗਈ ਜਿਸ ਨਾਲ ਦੋ ਨੌਜਵਾਨਾਂ ਤੇ ਜ਼ਖਮੀ ਹੋਣ ਦੀ ਖਬਰ ਹੈ ਇਸ ਸਬੰਧੀ ਪੀੜਤ ਔਰਤਾਂ ਉਸਦੇ ਲੜਕੀਆਂ ਤੇ ਮਹੱਲਾ ਵਾਸੀਆਂ ਨੇ ਦੱਸਿਆ ਕਿ ਉਹਨਾਂ ਦੇ ਘਰ ਰਹਿੰਦੇ ਇੱਕ ਪਰਿਵਾਰ ਵੱਲੋਂ ਅਕੈਸ਼ਾਈ ਕਰਦਿਆਂ ਘਰ ਚ ਤਾਕਲ ਹੋਏ ਅਤੇ ਉਸ ਤੋਂ ਬਾਅਦ ਉਹਨਾਂ ਤੇ ਇੱਕ ਲੜਕੇ ਵੱਲੋਂ ਗੋਲੀ ਚਲਾ ਦਿੱਤੀ ਗਈ ਅਤੇ ਗੋਲੀ ਚਲਾਉਣ ਤੋਂ ਪਹਿਲਾਂ ਉਹਨਾਂ ਦੀ ਇੱਕ ਮਹਿਲਾ ਵੱਲੋਂ ਵੀ ਹਲਾ ਸ਼ਰੀ ਦਿੱਤੀ ਗਈ ਅਤੇ ਗੋਲੀ ਚਲਣ ਦੇ ਨਾਲ ਦੋ ਨੌਜਵਾਨ ਜ਼ਖਮੀ ਹੋਏ ਹਨ ਉਹਨਾਂ ਨੇ ਦੱਸਿਆ ਕਿ ਇਸ ਸਬੰਧੀ ਉਹਨਾਂ ਨੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਉਹਨਾਂ ਨੇ ਇਨਸਾਫ ਦੀ ਮੰਗ ਕਰਦੇ ਕਿਹਾ ਕਿ ਗੋਲੀ ਚਲਾਉਣ ਵਾਲੇ ਨੌਜਵਾਨ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਰੁੱਤ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਰਾਤੀ ਸਰ ਨਾਰਮਲ ਜੀ ਗੱਲ ਸੀਗੀ ਲੇਡੀਜ਼ ਚ ਝਗੜਾ ਆਮ ਆਮ ਤੌਰ ਤੇ ਨਾਰਮਲ ਹੀ ਝਗੜਾ ਹੋ ਜਾਂਦਾ ਦਿਨ ਤਿਆਰ ਦਾ ਦਿਨ ਸੀਗਾ ਸਭ ਲੋਕ ਇੱਥੇ ਬੈਠੇ ਸੀ ਬਾਹਰ ਅਸੀਂ ਗੱਲਾਂ ਬਾਤਾਂ ਕਰਨ ਰਏ ਸਾਂ ਠੰਡ ਢਣੋਲਾ ਹੋ ਗਿਆ ਤੇ ਅਸੀਂ ਆਪ ਕੋ ਆਪਣੇ ਬਾਹਰ ਅੰਦਰ ਚੱਲ ਗਏ ਜੇ ਨਾ ਚਾਹੁੰਦੇ ਤੁਹਾਡੇ ਸਾਹਮਣੇ ਹਾਂਜੀ ਹਾਂਜੀ ਉਹ ਵੀ ਸਾਹਮਣੇ ਖੜੇ ਸੀ ਤਾਂ ਉਹ ਹੀ ਤਾਂ ਭੱਜ ਕੇ ਆਏ ਆ ਜੀ ਭੱਜ ਕੇ ਆਇਆ ਕਿ ਕਿੰਨੇ ਗੰਦ ਪਾਇਆ ਕਿੰਨੇ ਐਦਾਂ ਫਲਾਂ ਢੀਂਗ ਬੋਲਣ ਲੱਗੇ ਤੇ ਭੈਣ ਜੀ ਹੁਣਾਂ ਨੂੰ ਉਹਨੇ ਗਾਲ ਕੱਢੀ ਕੁੜੀ ਨੇ ਤੇ ਫਿਰ ਸਾਡੇ ਇਹਨਾਂ ਦੇ ਬੇਟੇ ਨੇ ਜਿਹਦਾ ਨਾਂ ਕੀ ਪ੍ਰੀਤ ਆ ਉਹਨੇ ਕਿਹਾ ਕਿ ਮੇਰੀ ਮਾਂ ਮम्मा ਨੂੰ ਕੁਝ ਨਹੀਂ ਐਦਾਂ ਦਾ ਗਲਤ ਸ਼ਬਦ ਬੋਲਣਾ ਤੇ ਇੰਨੇ ਤੋਂ ਦੁਪੱਟੇ ਲਾ ਕੇ ਤੇ ਓਵਰ ਕਰ ਲੱਗੇ ਦੋਸਤੋ علاوہ ਮੇਰੇ ਬੇਟਾ ਲਵਪ੍ਰੀਤ ਸਿੰਘ ਉਸ ਉਹਨੇ ਕਿਹਾ ਕਿ ਭੈਣਾ ਇਦਾਂ ਚੰਗੇ ਨਹੀਂ ਲੱਗੀ ਤਾਂ ਤੁਸੀਂ ਅੰਦਰ ਬੈਠੋ ਦਿਨਦਾਰ ਹੈਗਾ ਵਾ ਆਰਾਮ ਨਾਲ ਗੱਲ ਕਰਦੇ ਆ ਤੇ ਉਸ ਤੋਂ ਬਾਅਦ ਮੇਰਾ ਸਾਡਾ ਜਵਾਈ ਆ ਸੁਖਪ੍ਰੀਤ ਸਿੰਘ ਉਹ ਵੀ ਬਾਹਰ ਆ ਗਿਆ ਤੇ ਉਹਨੇ ਵੀ ਕਿਹਾ ਭਾਈ ਹੁਣਾਂ ਨੇ ਵੀ ਕਿਹਾ ਵੀ ਚਲੋ ਠੰਡ ਢੋਣ ਲਾ ਕਰੋ ਚਲੋ ਉਸ ਤੋਂ ਬਾਅਦ ਠੰਡ ਢੋਣ ਆ ਗਿਆ ਅਸੀਂ ਸਾਰੇ ਉੱਥੇ ਬਾਹਰ ਮੰਦਰ ਦੇ ਲਾਗੇ ਚੱਲ ਗਏ ਆ ਤੇ ਜਿਹਨਾਂ ਬੱਚਿਆਂ ਨੇ ਮੱਥਾ ਟੇਕਨ ਜਣੇ ਉਹ ਆਪਣੇ ਮੱਥਾ ਟੇਕਨ ਚੱਲ ਗਏ ਉਸ ਤੋਂ ਬਾਅਦ 10-15 ਮਿੰਟ ਬਾਅਦ ਉਹ ਆ ਗਿਆ ਜੀ ਸਿੱਧਾ ਅੰਦਰ ਵਗਿਆ ਲੋਡ ਕੀਤੀ ਉਹਨੇ ਗਨ ਚਲੋ ਮੈਂ ਤੇ ਅੰਦਰ ਵੇਖਿਆ ਨਹੀਂ ਭੈਣ ਜੀ ਉਹਨਾਂ ਦੇ ਕੰਨ ਤੇ ਉਹਨਾਂ ਰੱਖੀ ਗਨ ਪਾਟੀ ਤੇ ਬਾਹਰ ਆਉਂਦਿਆਂ ਸਾਰ ਇਹਨਾਂ ਦਾ ਬੇਟਾ ਉਹਨੋਂ ਉਹਨਾਂ ਦੇ ਸਾਹਮਣੇ ਤਾਨਤੀ ਪਰ ਚੱਲੀ ਨਹੀਂ ਉਸ ਟਾਈਮ ਤੇ ਉਸ ਤੋਂ ਇਲਾਵਾ ਭੱਜ ਕੇ ਮੇਰਾ ਬੇਟਾ ਆ ਗਿਆ ਉਹਨੂੰ ਫੜਿਆ ਉਹ ਭੱਜ ਕੇ ਆਪਣੇ ਅੰਦਰ ਗਿਆ ਦੀ ਘਰ ਦੀ ਨਹੀਂ ਗੋਲੀਆਂ ਫੜਾਈਆਂ ਤੇ ਲੈ ਲੋਡ ਕਰ ਤੇ ਚਲਾ ਗੋਲੀਆਂ ਜਿਹੜੀ ਚੱਲਦੀ ਆ ਚਲਾ ਵੇਖੀ ਜਾਗੇ ਵੀ ਤਾਂ ਕਰੀਦਾ ਹੀ ਆ ਜੀ ਤੇ ਭੁਗਤ ਲਾਂਗੇ ਕੀ ਸਮਝ ਉਹਨਾਂ ਦੇ ਤੇ ਹੌਸਲੇ ਖੁੱਲੇ ਹੋਏ ਹਾਂ ਬਿਲਕੁਲ ਜੀ ਹੌਸਲਾ ਬਹੁਤ ਜ਼ਿਆਦਾ ਖੁੱਲਾ ਜੀ ਕਿ ਮੱਲ ਕੋਸ਼ ਵੀ ਹੋ ਸਕਦਾ ਜੀ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਪ੍ਰਸ਼ਾਸਨ ਵੱਲੋਂ ਜੀ ਵੇਖੋ ਰਾਤ ਤੇ ਬਹੁਤਾ ਪੂਰਾ ਸਾਲ ਦਿੱਤਾ ਗਿਆ ਜੀ ਤੇ ਚਲੋ ਸਾਡੀ ਮੰਗ ਹੈ ਜੀ ਪ੍ਰਸ਼ਾਸਨ ਨੂੰ ਕੀ ਸਾਨੂੰ ਇਨਸਾਫ ਦਿੱਤਾ ਜਾਵੇ ਜਿਹੜੇ ਦੋ ਜਿਹੜਿਆਂ ਨੂੰ ਗੋਲੀ ਵੱਜੀ ਉਹ ਇਸ ਟਾਈਮ ਉਹ ਹਸਪੀਟਲ ਲਈ ਗੁਰੂ ਨਾਨਕ ਠੀਕ ਹੈ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਨਹੀਂ ਜਾਨੀ ਨਹੀਂ ਵੈਸੇ ਨੁਕਸਾਨ ਤਾਂ ਹੈ ਹੀ ਆ ਜੀ ਕਿਉਂਕਿ ਕੱਲ ਨੂੰ ਫੇਰ ਵੀ ਜੇ ਇਦਾਂ ਮੱਲ ਕੋਈ ਹੌਸਲਾ ਵਸਾਈ ਕਰਾਂਗੇ ਤਾਂ ਕੱਲ ਨੂੰ ਫੇਰ ਉਹ ਐਕਸ਼ਨ ਲੈ ਸਕਦੇ ਆ ਕਿਉਂਕਿ ਜਿਹੜਾ ਘਰੇ ਆ ਕੇ ਗੋਲੀ ਇਕੱਲਾ ਬੰਦਾ ਚਲਾ ਸਕਦਾ ਉਹ ਕੁਛ ਵੀ ਕਰ ਸਕਦਾ ਜੀ ਗੱਲਬਾਤ ਇਹ ਕਿ ਜਨਾਨੀਆਂ ਦੀ ਅਨਬਣੀ ਥੋੜੀ ਜੀ ਤੇ ਇਹਨਾਂ ਦਾ ਚਲੋ ਠੰਡ ਠੰਡੂਲਾ ਕਰਵਾ ਕੇ ਆਪ ਆਪਣੇ ਘਰੇ ਭੇਜ ਕੇ ਤੇ ਅਸੀਂ ਲੈ ਕੇ ਫੋਟੋ ਖਿਚਵਾਂ ਚਲੇ ਗਏ ਤੇ ਇਹ 10 15 ਮਿੰਟ ਪਏ ਆ ਤੇ ਉਹ ਪਿੱਛੋਂ ਪਿਸਤਲ ਲੈ ਕੇ ਆ ਗਿਆ ਪਿਸਤਲ ਲੈ ਕੇ ਆਇਆ ਤੇ ਸਿੱਧਾ ਮੰਮੀ ਨੂੰ ਜਾ ਕੇ ਨੇ ਲਗਾਇਆ ਪਿਸਤਲ ਕਿ ਕਿੱਥੇ ਤਰਾ ਮੁੰਡਾ ਜਿਹਨੇ ਮੇਰੀ ਜਨਾਨੀ ਨੂੰ ਗਾਲਾਂ ਕੱਢੀਆਂ ਤੇ ਇਹਨਾਂ ਨੇ ਬਾਹਰ ਭੇਜਿਆ ਤੇ ਵੀਰ ਉਹਨਾਂ ਨੇ ਰੋਕ ਲੱਗੇ ਇੱਥੇ ਗੁਰਪ੍ਰੀਤ ਵੀਰ ਦਾ ਨਾ ਲਾਪ੍ਰੀਤ ਤੇ ਸੁਖਪ੍ਰੀਤ ਉਬੀਰ ਕਹਿੰਦੇ ਛੱਡੋ ਕੋਈ ਗੋੜੀਆਂ ਵਾਲੀ ਗੱਲ ਨਹੀਂ ਭਾਜੀ ਬਹਿ ਕੇ ਗੱਲ ਕਰ ਲੈਨੇ ਆ ਇਹਨਾਂ ਨੇ ਉਹਨੇ ਸੰਦ ਲੋਡ ਕੀਤਾ ਤੇ ਸਿੱਧੇ ਉਹਨਾਂ ਦੇ ਗੱਲ ਸਿੱਧੇ ਫੈਰ ਮਾਰਦੇ ਇੱਕ ਦੇ ਲੱਗਾ ਜੀ ਖੱਬੇ ਪਾਸੇ ਡੋਲੇ ਤੇ ਦੂਸਰੇ ਦੀ ਸੱਜੀ ਪਾਸੇ ਇਕ ਲਈ ਦੇ ਗੋਲੀ ਲੱਗੀ ਆ ਆਰ ਪਰ ਹੋਈ ਹੈ ਠੀਕ ਹੈ ਤੇ ਇੱਕ ਗੋਲੀਆਂ ਦੇ ਤੇ ਸੁਬ ਸਵੇਰੇ ਇੱਕ ਰੌਂਦ ਲੱਭਾ ਵੀ ਆ ਜਿਹੜੇ ਮੇਰੇ ਖਾਲਾ ਲੈ ਚਾਹਤਾ ਉੱਤੇ ਚੁੰਗੀ ਠੀਕ ਆ ਜੀ ਤੇ ਉਸ ਤੋਂ ਬਾਅਦ ਇਹ ਆ ਕਿ ਚਲੋ ਮੌਕੇ ਤੇ ਪ੍ਰਸ਼ਾਸਨ ਨੇ ਆਣ ਕੇ ਉਹਨਾਂ ਨੂੰ ਲਿਆਵਾ ਜੋ ਵੀ ਅਰੈਸਟ ਦੇ ਵਿੱਚ ਹੈਗੇ ਇਹਨਾਂ ਨੇ ਉਹ ਜਿਹੜੀ ਲੇਡੀਜ਼ ਨੇ ਦਵਕਾ ਮਾਰਿਆ ਸੀ ਕਿ ਮਾਰ ਗੋਲੀਆਂ ਕੋਈ ਗੱਲ ਨਹੀਂ ਐ ਨਵੀਆਂ ਥੋੜੀ ਮਾਰਨੀ ਆ ਵਾ ਨਮਾ ਥੋੜੀ ਕੋਈ ਥਾਣਾ ਚੌਂਕੀ ਵੇਖਣਾ ਕੋਈ ਗੱਲ ਨਹੀਂ ਪਾ ਵੇਖ ਲਾਂਗੇ ਠੀਕ ਐ ਇਹ ਉਹਨਾਂ ਵੱਲੋਂ ਸ਼ਬਦ ਕਿਹਾ ਗਿਆ ਜਿਹੜੀ ਲੇਡੀਜ਼ ਨੇ ਅੰਦਰੋਂ ਗੋਲੀਆਂ ਲੈਣ ਦੀ ਦਿੱਤੀਆਂ ਉਹ ਤੋਂ ਲੈ ਕੇ ਗੋਲੀਆਂ ਤੇ ਚਲਵਾਈਆਂ ਜਿੰਨੇ ਉਹ ਜਨਾਨੀ ਉਹ ਉਹ ਫੜੀ ਗਈ ਨਾ ਕੁੜੀ ਨਾਲ ਉਹਦੀ ਮਾਸ ਆ ਚ ਉਹਦੀ ਮਾਂ ਤੇ ਉਹ ਨਾਲ ਆਪਣੇ ਘਰ ਵਾਲੇ ਨਾਲ ਫਰਾਰ ਆ ਇਸ ਟਾਈਮ ਤੇ ਉਹ ਦੋਵੇਂ ਜੀ ਫਰਾਰ ਆ ਤੇ ਮਾਵਾਂ ਧੀਆਂ ਉੱਥੇ ਆ ਤੇ ਨਾਲ ਉਹਨਾਂ ਦਾ ਛੋਟਾ ਜਿਹਾ ਵੀ ਤਿੰਨ ਜਣੇ ਉਹਨਾਂ ਨੇ ਰਸਿਸ ਕੀਤੇ ਜਿਸ ਟਾਈਮ ਗੋਲੀਆਂ ਚੜੀਆਂ ਇਲਾਕੇ ਦੇ ਵਿੱਚ ਕਿੰਦਾ ਦਾ ਮਹੌਲ ਹੋ ਗਿਆ ਜੀ ਥਿਆੜ ਤੇ ਥਿਆੜ ਦਾ ਮੇਲਾ ਸੀ ਸਾਰੇ ਇੱਥੇ ਬਾਹਰ ਬੈਠੇ ਹੋਏ ਸੀ ਹਸਨ ਖੇਡਣ ਦੇ ਸੀ ਜਦੋਂ ਉਹਨੇ ਗੋਲੀਆਂ ਚੜੀਆਂ ਕੋਈ ਇੱਧਰ ਵੜ ਗਿਆ ਕੋਈ ਆਪਣੇ ਕਮਰੇ ਚ ਡਰਦਾ ਤੁਹਾਨੂੰ ਪਤਾ ਹੀ ਹੁਣ ਲੇਡੀ ਸੀ ਸਾਰੀਆਂ ਤੇ ਸਾਰੇ ਬੱਚੇ ਇੱਥੇ ਪਾ ਛੋਟੇ ਛੋਟੇ ਬੱਚੇ ਇੱਥੇ ਖੇਡਦੇ ਆ ਮਹਾਰਾਜ ਤੇ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀ ਤੇ ਡਰ ਤੇ ਕਾਰੋਬਾਰ ਦਾ ਤੇ ਆਪਾਂ ਨੂੰ ਪਤਾ ਨਹੀਂ ਆ ਬਾਕੀ 2-3 ਵਜੇ ਤੱਕ ਇਹ ਆ ਗਈ ਅਸੀਂ ਇਹਨਾਂ ਤੋਂ ਪਰੇਸ਼ਾਨ ਆ ਕਿ ਦੀ ਐਕਟਿਵ ਆਉਣ ਨੂੰ ਤੇ ਕਦੀ ਐਕਟਿਵ ਆਉਣ ਨੂੰ ਜਾਂਦੀ ਕਦੀ ਬੂਆ ਖੋਲਦੇ ਆ ਆਨ ਨੂੰ ਤੇ ਆਪਣੀਆਂ ਗੱਡੀਆਂ ਦਾ ਹੁੰਦਾ ਕਿ ਗੱਡੀਆਂ ਨੂੰ ਨੀ ਕੋਈ ਕੋਈ ਲੋਕ ਤੋੜਨਦੇ ਕੋਈ ਲੈ ਕੇ ਜਾਂਦੇ ਆ ਰਾਤ ਜਦੋਂ ਉੱਠ ਕੇ ਵੇਨੇ ਕਦੀ ਕੋਈ ਬੰਦਾ ਆ ਜਾਂਦਾ ਇੱਥੇ ਕੋਈ ਕੋਈ ਆ ਜਾਂਦਾ ਕਿਸੇ ਨੂੰ ਵੜਨਦੇ ਹੁੰਦੇ ਕਦੀ ਕਿਸੇ ਨੂੰ ਕੱਢਨਦੇ ਬਾਰ ਬਾਰ ਸੇ ਉਹ ਕਰ ਬਾਰ ਮੈਂ ਤੇ ਇਹੋ ਹੀ ਲੱਗਦਾ ਹਲੇ ਤੇ ਬਾਕੀ ਹੋਣੀ ਨੇ ਰਿਸ਼ਤੇਦਾਰੀ ਤੇ ਕੀਦੀ ਹੁੰਦੀ ਨਹੀਂ ਜਿਹੜੀ ਰਾਤ ਸਵੇਰੇ ਦੁਪਹਿਰੇ ਚੱਲਦੀ ਰਹਿੰਦੀ ਹੈ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ ਪ੍ਰਸ਼ਾਸਨ ਵੱਲੋਂ ਕਾਰਵਾਈ ਇਹ ਹੈ ਕਿ ਇਨਸਾਫ ਦਵਾਇਆ ਜਾਵੇ ਸਾਰੇ ਵੇਖੋ ਇੱਥੇ ਬੱਚੇ ਵੀ ਹੀ ਕੁਝ ਵੀ ਹੋ ਸਕਦਾ ਐਦਾਂ ਉਹਨਾਂ ਨੂੰ ਹੌਸਲਾ ਭਜਾਈ ਮਿਲੂਗੀ ਜੇ ਉਹਨਾਂ ਨੂੰ ਕੋਈ ਆਪਰਾਇਨਾਮਾ ਦਵਾਂਗੇ ਉਹ ਕੱਲ ਨੂੰ ਜਦੋਂ ਮਰਜੀ ਜਿਵੇਂ ਦਾ ਮਰਜੀ ਕਦਮ ਚੁੱਕ ਸਕਦੇ ਜਿਹੜੇ ਘਰੇ ਆਣ ਕੇ ਗੋਲੀਆਂ ਮਾਰਨ ਦੇ ਆ ਹੋਈ ਕਰੇ ਲੂਟ ਮਾੜਾ ਮੋਟਾ ਜਨਾਨੀਆਂ ਤੇ ਝਗੜਾ ਹੀ ਹੋਇਆ ਉਤੋਂ ਹੀ ਬੱਸ ਗੱਲ ਹੋਈ ਕੁਝ ਵੀ ਨਹੀਂ ਆ ਬੰਦਿਆਂ ਨੇ ਚਲੋ ਸਮਝਾ ਕੇ ਆ ਜੀਨਾ ਕਰਾਇਆ ਉਹ ਕਿਤੋਂ ਕਿਥੇ ਰਹਿੰਦੇ ਸੀ ਉਹ ਸਾਹਮਣੇ ਵਿਰਜੇ ਕਰਾਇਤੇ ਰਹਿੰਦੇ ਆ ਠੀਕ ਹੈ ਹਾਂਜੀ ਕੰਮ ਕੀ ਕਰਦੇ ਆ ਕੰਮ ਉਹਨਾਂ ਦਾ ਤਾਂ ਜਿਸਮ ਭਰੋਂ ਸੀਦਾ ਹੀ ਆ ਜੀ ਠੀਕ ਹੈ ਔਰ ਤੇ ਕੋਈ ਨਹੀਂ ਆ ਕੁੜੀਆਂ ਵੀ ਡਾਂਸ ਕਰ ਚਲ ਜਾਂਦੀਆਂ ਬੰਦੇ ਲ ਆਉਂਦੀਆਂ ਮਾਨਸੋਨੀਆਂ ਗੱਡੀਆਂ ਚ ਇੱਥੇ ਉਹ ਕੋਸ਼ ਰਾਤ ਨੂੰ 2 2 ਵਜੇ ਤੱਕ ਕੰਜਰਖਾਨਾ ਗਾਣੇ ਲ ਛੱਡਣੇ ਕੱਚੀਆਂ ਪਾਸ ਛੱਡਣੀ ਮਤਲਬ ਕਿ ਜੀਣਾ ਆਰਾਮ ਕੀਤਾ ਉਹਨਾਂ ਨੇ ਉੱਥੇ ਆ ਕੇ ਠੀਕ ਹੈ ਅਸੀਂ ਤੇ ਬੂਆ ਮੜੀ ਖੋਲਦੇ ਹਾਂ ਸ਼ਰੀਫ ਹਨੋਵਤੀਆਂ ਵਾਲੀ ਟਾਡੇ ਵੱਲੋਂ ਕੀ ਡੱਕਿਆ ਜਾਂਦਾ ਹੀ ਇਹਨਾਂ ਨੂੰ ਅਸੀਂ ਇੱਕ ਦੋ ਵਾਰੀ ਕਿਹਾ ਜਿੱਤਨਾ ਕਹੀਦਾ ਆ ਆਮ ਲੋਕ ਕਹੀਦਾ ਹੀ ਆ ਵੀ ਭੈਣ ਜੀ ਨਹੀਂ ਚੰਗੇ ਲੱਗੀਦਾ ਵੀ 2 2 ਵਜੇ ਤੱਕ ਮੇਰੇ ਮੁੰਡਿਆ ਇਰਿਸ਼ਕਾ ਚਲਾਉਂਦੇ ਇੱਥੇ ਲੱਗੇ ਹੁੰਦੇ ਆ ਕੇਵਲੇ ਉਹ ਜਾ ਖੜਾਕ ਹੁੰਦਾ ਸਾਨੂੰ ਡਰ ਹੁੰਦਾ ਕੋਈ ਸਾਡੀ ਬੈਟਰੀ ਤੇਰੀ ਖੋਲਣ ਡਿਆ ਹੂੰ ਠੀਕ ਆ ਉਹ ਨਹੀਂ ਸਮਝੇ ਸਾਨੂੰ ਸਾਡੇ ਬੰਦਿਆਂ ਨੇ ਸਾਡੇ ਮੁੰਡਿਆਂ ਨੇ ਕਿਹਾ ਕਿ ਕੰਨਾਂ ਨਾ ਮੱਥਾ ਮਾਰਨ ਦੀ ਲੋੜ ਤਫਾ ਕਰੋ ਨਹੀਂ ਆਖੀ ਅਟਾ ਤੇ ਕੋਣ ਬੋਲਣ ਹੀ ਨਹੀਂ ਹੈਗਾ ਉਹ ਤੇ ਸਾਡੀ ਇਹਨਾਂ ਨਾਲ ਮਾੜੀ ਮੋਟੀ ਗੱਲ ਹੋਂਦੀ ਆ ਬੱਚਿਆਂ ਤੋਂ ਹੀ ਇਹਨਾਂ ਨੇ ਆਵਾਜ਼ ਮਾਰੀ ਇਹ ਕਿੰਦੇ ਗੰਦ ਮੈਂ ਗਾਂਦੀ ਪੈ ਗਿਆ ਇੰਨੀ ਗੱਲ ਤੋਂ ਹੀ ਉਹ ਆਹਦੇ ਨੇ ਨਾ ਜੋ ਇਸ਼ਾਰਾ ਹੀ ਕਾਫੀ ਆ ਉਹਨਾਂ ਨੂੰ ਲੱਗਾ ਕਿ ਸਾਡਾ ਕਹਿਣ ਲੈ ਤੇ ਉਹ ਆਣ ਕੇ ਤੇ ਮੇਰਾ ਬਾਜਾ ਤੇ ਬੋਲੀ ਆ ਮੇਰਾ ਮੁੰਡਾ ਕਹਿੰਦਾ ਕਿ ਮੇਰੀ ਮਾਂ ਨਾ ਬਾਜਾ ਤੇ ਨਹੀਂ ਬੋਲਣਾ ਨਾ ਕੋਈ ਗੱਲ ਹੀ ਕਰਿਓ ਉਹ ਮੁੜ ਕੇ ਮੁੰਡੇ ਦਿਵਾਲੇ ਹੋ ਕੇ ਕਹਿਣ ਲੈ ਵੀ ਵੀ ਜਿੱਤਰਾ ਮੇਰੇ ਗੱਲ ਪਵੇ ਮੁੰਡਾ ਮੇਰੇ ਵੀ ਮੁੰਡਾ ਮੇਰਾ ਕਿੰਦਾ ਬਾਪ ਮੈਂ ਮੇਰੀ ਮਾਂ ਨੂੰ ਕੁਝ ਨਹੀਂ ਆਖਣਾ ਉਹ ਚਾਹ ਕਦੇ ਸਾਰੇ ਵੀਰ ਭਰਾ ਪੜ ਕੇ ਤੇ ਮੁੰਡੇ ਨੂੰ ਪਰਾਂ ਨੂੰ ਲੈ ਗਈ ਆ ਵੀ ਨਹੀਂ ਚਲੋ ਗੱਲ ਢੰਡੀ ਹੋ ਗਈ ਹੈ 10 15 ਮਿੰਟਾਂ ਬਾਅਦ ਇਹ ਮੁੰਡੇ ਆਪੋ ਆਪਣੀਆਂ ਬੁੜੀਆਂ ਨੂੰ ਲੈ ਕੇ ਦੇ ਢੋੜਾ ਫੋੜਵਾ ਕੇ ਚੌਂਚਲੇ ਕਰਵਾ ਚੋਤਾ ਦੇਣੀ ਫੋੜਵਾ ਫੋੜਵਾ ਕੇ ਚੌਂਚਲੇ ਕੇ ਮੈਂ ਕੱਲੀ ਘਾ ਰਾ ਦੁੱਧ ਘਰਮ ਕਰਨ ਲਈ ਉਹਨਾਂ ਸੱਧਿਆ ਆਪਣਾ ਉਹ ਜਿਹੜਾ ਕਿੰਦੇ ਜਵਾਈ ਆ ਤੇ ਉਹ ਲੋਡ ਕਰਕੇ ਗਨ ਅੰਦਰ ਗਿਆ ਸੋਈ ਦੇ ਵਿੱਚ ਮੇਰੇ ਕਮਰੇ ਚ ਆ ਕੇ ਕੀਤੇ ਉਹਨੇ ਸੋਈ ਚ ਜਾ ਕੇ ਮੇਰੇ ਦਾ ਕੰਨ ਪੱਟੀ ਤੇ ਪਸਤੌਰ ਰੱਖੀ ਮੈਂ ਨੋਕੇੰਦੇ ਕਿੱਥੇ ਪੈਨ ਚੋ ਕੁੜੀਆ ਵਾ ਜਿਹੜੀ ਮੇਰੀ ਵੋਟੀ ਨੂੰ ਗਾਲਾ ਕੱਢਦਾ ਕਿੰਨਾ ਕ ਸਹਮ ਦਾ ਮੌਤ ਸੀ ਜਦੋਂ ਅਗਲੇ ਨੇ ਪਿਸਟਲ ਰੱਖੀ ਕਿੰਨਾ ਕ ਡਰਦਾ ਹੂੰ ਡਾਰ ਵੀਰ ਜੀ ਜਦੋਂ ਚਾਂਚੱਕੀ ਕੋਈ ਆਣ ਕੇ ਇੱਕ ਸਹਮਣਾ ਮੌਤ ਜਮਰਾਜੀ ਵੇਖਣ ਵਾਲੀ ਗੱਲ ਹੋ ਗਈ ਹੁਣ ਮੈਂ ਤੇ ਉਹਨੂੰ ਦੋ ਚਾਰ ਗੱਲਾਂ ਵੀ ਕੀਤੀਆਂ ਮੈਂ ਨਹੀਂ ਆਖ ਮੈਂ ਕਿਹਾ ਤੂੰ ਕਿਧਰ ਆਇਆ ਗੋਲੀ ਮਾਰਨ ਆਇਆ ਮੈਂ ਰਾਮਚੇ ਦੇ ਬਸਤਾਉ ਲਿਖ ਕੇ ਆਇਆ ਮੈਂ ਤੇ ਇੰਨੀ ਗੱਲ ਮੈਂ ਕੀਤੀ ਆ ਉਹ ਕੁੜੀਆਂ ਵੀ ਇਹਦੀ ਮਾਂ ਵਿੱਚੋਂ ਤੱਕ ਆਇਆ ਵਾਪਸ ਆਇਆ ਵਾ ਔਰ ਜਿੱਕ ਨੂੰ ਮੇਰਾ ਛੋਟਾ ਬੇਟਾ ਆ ਗਿਆ ਵਾ ਇਹ ਨਵੀਂ ਕੇ ਨਾ ਮੰਮੀ ਕੀ ਗੱਲ ਮੈਂ ਕਹ ਉਹਦੇ ਕੋ ਪਿਸਤੌਲ ਆ ਉਹਦੇ ਜਿੱਦ ਚਲਾਈ ਚੱਲੀ ਨਹੀਂ ਆ ਉਹਨੇ ਗੋਲੀਆਂ ਫੜਾਈਆਂ ਮੈਂ ਆ ਬੂਆ ਢੋਕੇ ਮੁੰਡਾ ਪਿੱਛੇ ਕਰਤਾ ਇੰਨੇ ਮੁੜ ਕੇ ਦਵੇਂ ਬੂਆ ਢੋਕੇ ਮੈਨੂੰ ਅੰਦਰ ਲੈ ਗਿਆ ਕਿ ਨਾ ਮੰਮੀ ਜੇ ਮੈਨੂੰ ਮਾਰ ਸਕਦਾ ਤੇ ਇਹ ਤੇ ਵੀ ਮਾਰੀ ਸਕਦਾ ਗੋਲੀ ਤੂੰ ਅੰਦਰ ਆ ਜਾ ਮੈਂ ਅੰਦਰ ਗਈ ਆ ਮੇਰਾ ਬੇਟਾ ਨਹੀਂ ਇਹਨਾਂ ਦੇ ਬੱਚੇ ਆਏ ਆ ਉਹਨਾਂ ਨੇ ਕਿਹਾ ਬਾਪਾ ਜੀ ਗੋਲੀਆਂ ਵਾਲੀਆਂ ਕੋਈ ਗੱਲ ਨਹੀਂ ਲੜਾਈ ਪਿਸਤੌਲ ਵਾਲੀ ਕੋਈ ਗੱਲ ਆਪਾਂ ਬਹਿ ਕੇ ਗੱਲ ਕਰਦੇ ਹਾਲੇ ਉਹਨਾਂ ਇੰਨੀ ਗੱਲ ਕਹੀ ਉਹਨੇ ਪਟਾਕ ਪਟਾਕ ਗੋਲੀਆਂ ਚਲਾਉਣੀ ਸ਼ੁਰੂ ਕਰ ਕਿੰਨੇ ਲੋਕਾਂ ਦੇ ਰਜੇ ਗੋਲੀਆਂ ਵਜੀਆਂ ਵਾ ਇੱਕ ਇਹਨਾਂ ਦਾ ਬੇਟਾ ਵਾ ਵੀਰ ਜੀ ਉਹਨਾਂ ਦਾ ਨਾਲ ਹੀ ਮੇਰੇ ਗਵੰਡੀਏ ਸੁਖਪ੍ਰੀਤ ਇੱਕ ਇਹਨਾਂ ਦਾ ਜਵਾਈ ਆ ਲਾਪ੍ਰੀਤ ਸਿੰਘ ਦੋਵਾਂ ਦੇ ਵਜੀਆਂ ਦੋਵੇਂ ਹਸਪਤਾਲ ਆ ਮੋਤਾ ਤੇ ਮੌਕੇ ਤੇ ਪੁਲਿਸ ਆ ਗਈ ਸੀ ਹਾਂਜੀ ਪੁਲਿਸ ਆ ਗਈ ਪੁਲਿਸ ਸਾਡਾ ਬਹੁਤ ਸਾਰ ਦਿੱਤਾ ਰਾਤੀ ਵੀ ਸਾਡੇ ਨਾਲ ਰਹੇ ਉਹ ਸਾਰੇ ਜਿਨ੍ਹਾਂ ਵੱਲੋਂ ਚਲਾਈਆਂ ਗਈਆਂ ਸਾਰੇ ਪੁਲਿਸ ਨੇ ਕਾਬੂ ਕਰ ਲਏ ਨਹੀਂ ਤੋਂ ਲੇਡੀ ਤੇ ਇਹਨਾਂ ਲੇਡਿਸ ਆ ਇੱਕ ਫਰਾਰ ਇੱਕ ਫਰਾਰ ਤੇ ਇੱਕ ਬੰਦਾ ਗੋਲੀਆਂ ਚਲਾਈ ਉਹ ਫੜਿਆ ਗਈਆਂ ਭਾਜੀ ਨਹੀਂ ਉਹ ਹੋਣੀ ਫੜਿਆ ਗਿਆ ਉਹ ਵਜੇ ਫਰਾਰ ਆ ਅਸੀਂ ਇਨਸਾਫ ਮੰਗਦੇ ਵੇਖੋ ਜੀ ਛੋਟੇ ਛੋਟੇ ਬੱਚੇ ਉਹਨਾਂ ਨੂੰ ਕੁਝ ਵੀ ਹੋ ਸਕਦਾ ਉਹਨਾਂ ਨੂੰ ਛੱਡੋ ਜੀ ਮੇਰੇ ਬੇਟੇ 10 ਮਿੰਟ ਪਹਿਲੋਂ ਨਿਕਲੇ ਆ ਹੁਣ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਉਹਨਾਂ ਵੱਲੋਂ ਉਹਨਾਂ ਵੱਲੋਂ ਘੜ ਤੋਂ ਘੜ ਪੰਜ ਚਲੀਆਂ ਵਾਂ ਜਿਨ੍ਹਾਂ ਵਿੱਚੋਂ ਦੋ ਵੱਜੀਆਂ ਵਾਂ ਦੋ ਇੱਥੇ ਜਿਹੜੇ ਖੋਸੇ ਪੁਲਿਸ ਨੂੰ ਤੈ ਰਾ ਹਾਂਜੀ ਇੱਕ ਗਿਆ ਵਾ ਇੱਕ ਨਹੀਂ ਲੱਭਾ ਦੋ ਗੋਲੀਆਂ ਉੱਥੇ ਨਿਕਲੀਆਂ ਉਹਨਾਂ ਦੀਆਂ ਤੇ ਬਾਕੀ ਜੋ ਵੀ ਪੁਲਿਸ ਆਪਣੀ ਕਾਰਵਾਈ ਪੂਰੀ ਕਰਨ ਦਾ ਹੈ